ਇੱਕ ਬਹਿਮਣ ਕੌਰ ਸਿੰਘ ਪਿੰਡ ਦੇ ਵਿੱਚੋਂ ਕੁਝ ਬੰਦੇ ਜਿਹੜੇ ਕਿ ਇਹਨਾਂ ਤੋਂ ਦਵਾਈ ਲੈ ਕੇ ਗਏ ਸੀਗੇ, ਆਪਣੇ ਕਿਹੜੀ ਦੁਕਾਨ ਆ ਜੀ?
ਗਿਆਨਾ ਟ੍ਰੇਡਿੰਗ ਕੰਪਨੀ।
ਗਿਆਨਾ ਟ੍ਰੇਡਿੰਗ ਕੰਪਨੀ ਤੋਂ। ਉਹਨਾਂ ਨੇ ਬਹਾਨੇ ਨਾਲ ਸਾਡੇ ਕੁਝ ਬੰਦਿਆਂ ਨੂੰ, ਡੀਲਰਾਂ ਨੂੰ, ਪੈਸਟੀਸਾਈਡ ਐਸੋਸੀਏਸ਼ਨ ਦੇ ਪ੍ਰਧਾਨ ਨੂੰ 4, 4:30 ਵਜੇ ਦੇ ਕਰੀਬ ਉਹਨਾਂ ਨੂੰ ਇਹ ਕਹਿ ਕੇ ਕਿ ਸਾਡਾ ਨਰਮਾ ਦੇਖੋ, ਨਰਮਾ ਦੇਖਣ ਵਾਸਤੇ ਬੁਲਾਇਆ ਤੇ ਉਹਨਾਂ ਨੂੰ ਬੰਦੀ ਬਣਾ ਕੇ ਬਿਠਾ ਲਿਆ ਗਿਆ, ਜਿਹਦੇ ਵਿੱਚ ਚਾਰ ਬੰਦੇ ਰਾਮਾ ਮੰਡੀ ਦੇ ਡੀਲਰ ਨੇ, ਪ੍ਰਧਾਨ ਹੈ, ਇਸ ਤੋਂ ਇਲਾਵਾ ਕੰਪਨੀ ਦੇ ਚਾਰ ਬੰਦੇ ਨੇ, ਉਹਨਾਂ ਨੂੰ ਫੀਲਡ ਦੇ ਬੰਦੇ ਨੇ, ਉਹਨਾਂ ਨੂੰ ਇਹ ਕਹਿ ਕੇ ਬੁਲਾ ਲਿਆ ਗਿਆ ਸੀਗਾ ਕਿ ਵੀ ਤੁਸੀਂ ਨਰਮਾ ਆ ਕੇ ਸਾਡਾ ਚੈੱਕ ਕਰੋ, ਪਰ ਉਹਨਾਂ ਨੂੰ ਧੋਖੇ ਨਾਲ ਉੱਥੇ ਬੰਦੀ ਬਣਾ ਲਿਆ ਗਿਆ ਤੇ ਹੁਣ ਉਹ ਮਨ ਚਾਹੇ ਪੈਸੇ ਮੰਗ ਰਹੇ ਨੇ, ਆਪਦੀ ਮਰਜ਼ੀ ਦੇ ਨਾਲ ਪੈਸੇ ਮੰਗ ਰਹੇ ਨੇ, ਜਿਹੜੇ ਕਿ ਕੋਈ ਨਰਮੇ ਦੇ ਜਿਹੜੇ ਪੈਸੇ ਹੈ ਉਹ ਟੇਬਲ ਤੇ ਬੈਠ ਕੇ ਫੈਸਲੇ ਹੁੰਦੇ ਹੁੰਦੇ ਨੇ, ਇਸ ਤਰ੍ਹਾਂ ਬੰਦੀ ਬਣਾ ਕੇ ਫੈਸਲੇ ਨਹੀਂ ਹੁੰਦੇ ਕਦੇ ਵੀ।
4 ਵਜੇ ਗਏ ਸੀ। ਪ੍ਰਧਾਨ ਹੈ ਐਸੋਸੀਏਸ਼ਨ ਦਾ ਪ੍ਰਧਾਨ। ਫੀਲਡ ਦੇ।
ਕੀ ਲੱਗਦਾ ਤੁਹਾਨੂੰ ਵੀ ਸਪਰੇਅ ਨਾਲ ਨਰਮਾ ਖਰਾਬ ਹੋਇਆ ਜਾਂ ਕੀ ਚੱਕਰ ਹੈ? ਉਹ ਕਹਿ ਰਹੇ ਨੇ ਵੀ
ਨਰਮਾ ਖਰਾਬ ਹੋਇਆ ਨਹੀਂ ਮੌਸਮ, ਉਹਨੇ ਆਪ ਦਾ ਕੋਈ
ਜੇ ਕੋਈ ਚੀਜ਼ ਖਰਾਬ ਹੋਈ ਹੈ, ਨਰਮੇ ਦੇ ਵਿੱਚ ਕੋਈ ਥੋੜਾ ਬਹੁਤਾ ਨੁਕਸਾਨ ਹੋਇਆ ਹੈ, ਉਹ ਕੰਪਨੀ ਜਿਹੜੀ ਕੰਪਨੀ ਹੈ ਉਹ ਆ ਕੇ ਡਿਸਾਈਡ ਕਰੂਗੀ। ਡੀਲਰ ਤੋਂ ਜਿੱਥੋਂ ਦਵਾਈ ਲਈ ਗਈ ਉਹ ਥੋੜਾ ਹੀ ਡਿਸਾਈਡ ਕਰੂਗਾ। ਉਹਨੂੰ ਇਸ ਚੀਜ਼ ਦਾ ਕੀ ਪਤਾ, ਉਹਨੇ ਕਿਹੜਾ ਘਰੇ ਦਵਾਈ ਬਣਾਈ ਹੁੰਦੀ ਆ।
ਨਾਲ ਨਾਲ ਜਾ ਕੇ
ਖੇਤੀਬਾੜੀ ਮਹਿਕਮਾ ਜਾ ਕੇ ਉਹ ਲਾਸ ਆ ਜਿਹੜਾ ਡਿਸਾਈਡ ਕਰੇ।
ਬਾਕੀ ਉਹ ਆਪਦਾ ਉਹ ਮੁਆਇਨਾ ਕਰੂਗਾ।
ਜਿਹੜਾ ਡੀਲਰ ਦਾ ਇਹਦੇ ਵਿੱਚ ਕੀ ਕਸੂਰ ਹੈ?
ਬਾਕੀ ਉਹਨਾਂ
ਕੀ ਮੰਗ ਕੀ ਹੈ ਤੁਹਾਡੇ?
ਪ੍ਰਸ਼ਾਸਨ ਤੋਂ ਸਾਡੀ ਇਹ ਮੰਗ ਹੈ ਕਿ ਸਾਡੇ ਬੰਦੇ ਕੋਈ ਬਿਨਾਂ ਕੰਡੀਸ਼ਨ ਤੋਂ ਸਾਡੇ ਘਰੇ ਆਉਣੇ ਚਾਹੀਦੇ ਨੇ, ਪੈਸਿਆਂ ਦੀ ਕੋਈ ਕੰਡੀਸ਼ਨ ਨਹੀਂ ਹੋਣੀ ਚਾਹੀਦੀ। ਇਹ ਬਿਨਾਂ ਕੰਡੀਸ਼ਨ, ਨਾਨ ਕੰਡੀਸ਼ਨਲ ਸਾਡੇ ਬੰਦੇ ਘਰੇ ਆਉਣੇ ਚਾਹੀਦੇ ਆ।